ਹਾਂਜੀ, ਅਸੀਂ ਪਹੁੰਚ ਗਏ ਹਾਂ ਸਬਜੀ ਮੰਡੀ ਤੇ ਇੱਥੇ ਹੈ ਫਰੈਸ਼ ਫਰੈਸ਼ ਸਬਜ਼ੀਆਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ?
ਮਟਰ ਬੜੇ ਵਧੀਆ ਕਰ ਦੋ, 2
ਮਟਰ ਵਧੀਆ ਨੇ। ਕਿੰਨੇ ਕਰਨੇ?
2 ਕਿਲੋ ਕਰ ਦੋ।
2 ਕਿਲੋ।
ਉਹ ਕਾਂਜੀ ਵਾਲੀਆਂ ਗਾਜਰਾਂ ਵੀ ਆ ਨਾ।
ਗਾਜਰਾਂ, ਹਾਂਜੀ।
ਦੂਸਰੀਆਂ ਗਾਜਰਾਂ ਕਿੰਨੀਆਂ ਫਰੈਸ਼ ਆ ਨਾ। ਮੈਂ ਇੱਕ ਮਿੰਟ ਵੀਡੀਓ ਬਣਾ ਲਾਂ। ਬਰੋਕਲੀ, ਬੈਂਗਣ।
ਬਰੋਕਲੀ ਵੀ ਲੈ ਲਈਏ।
ਹਾਂਜੀ, ਆਹ ਦੇਖੋ।
ਅੱਛਾ ਜੀ, ਗੱਠ ਗੋਭੀ ਹੈ ਉਹ ਤਾਂ ਆ ਲਓ ਜੀ। ਹੋਰ ਜੀ, ਗਾਜਰਾਂ ਕਿੰਨੀਆਂ ਕਹਿੰਦੇ? 2 ਕਿਲੋ। ਇੱਥੇ ਪਾਈ ਆ ਥੱਲੇ। ਹੋਰ ਉਹ ਮੈਂ ਫੋਨ ਕਰਦਾ ਸੀ।
ਆਹ ਤਾਂ ਗਜਰੇਲੇ ਲਈ ਵਧੀਆ ਨਾ ਗਾਜਰਾਂ। ਹਾਂਜੀ, ਮੈਂ ਬਣਾਉਣੀ ਆ ਵਲੌਗ ਮੈਂ ਕਿਹਾ ਅੱਜ ਮੰਡੀ ਦਾ। ਹਾਂਜੀ। ਆਮਲਾ ਤੇ ਮਿਰਚਾਂ ਅਚਾਰ ਲਈ ਬਹੁਤ ਵਧੀਆ। ਇਹ ਆਲੂ ਧੋ ਕੇ ਲਿਆਂਦੇ ਆ?
ਹਾਂਜੀ।
ਅੱਛਾ, ਬਹੁਤ ਮਿਹਨਤ ਆ ਬਈ।
ਦੋ ਆ। ਕ੍ਰਿਸ਼ਨਾ ਨਗਰ ਹੈ ਜੀ।
ਹਾਂਜੀ, ਕ੍ਰਿਸ਼ਨਾ ਨਗਰ ਵਿੱਚ।
ਹਾਂਜੀ, ਹਾਂਜੀ।
ਹਾਂਜੀ, ਸਬਜੀ ਮੰਡੀ SBI bank ਵੀ ਲੱਗ ਗਈ ਹੈ ਨਾ?
ਹਾਂਜੀ, ਹਾਂਜੀ, SBI।
ਹਾਂਜੀ, ਤੇ ਚਲੋ ਠੀਕ ਆ। ਅਗਰ ਤੁਹਾਨੂੰ ਕਿਸੇ ਨੂੰ ਵੀ ਸਬਜ਼ੀ ਫਰੈਸ਼ ਸਵੇਰੇ ਸਵੇਰੇ ਲੈਣੀ ਹੋਵੇ ਤੇ ਐਤਵਾਰ ਨੂੰ, ਹਰ ਐਤਵਾਰ ਨੂੰ ਲੱਗਦੀ ਹੈ ਮੰਡੀ?
ਹਾਂਜੀ, ਹਰ ਐਤਵਾਰ।
ਅੱਛਾ, ਅੱਛਾ, ਹਾਂਜੀ, ਤੇ ਤੁਸੀਂ ਜ਼ਰੂਰ ਆਣਾ ਇੱਥੇ ਸਬਜ਼ੀ ਲੈਣੀ ਫਰੈਸ਼। ਓਕੇ ਜੀ, thank you. ਹਾਂਜੀ, ਸੂਰਜ ਥੋੜ੍ਹਾ ਨਿਕਲਣ ਲੱਗ ਪਿਆ। ਆਪਾਂ ਸਬਜੀ ਮੰਡੀ ਤੋਂ ਆ ਗਏ ਹਾਂ। ਕਿੰਨਾ ਵਧੀਆ ਲੱਗਦਾ ਹਨਾ ਕੁਦਰਤ ਦੇ ਨਾਲ ਟੱਚ, ਨੇਚਰ ਦੇ ਵਿੱਚ ਰਹਿ ਕੇ। ਬਹੁਤ ਪਿਆਰੀ ਜਗ੍ਹਾ ਹੈ, ਬਹੁਤ ਜ਼ਿਆਦਾ ਪਿਆਰੀ। ਰਵੀ ਭਾਜੀ ਹੁਣੀ ਤਾਂ ਠਹਿਰ ਕੇ ਆਉਣਗੇ ਨਾ?
8:30।